ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਤੇ ਹੋਰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਆ ਕਰੋ। ਤੇ ਅੱਜ ਮਿਸਤਰੀ ਆਊਗਾ ਤੇ ਦਿਖਾਉਣੇ ਆਗੇ ਕੰਮਕਾਰ ਮਿਸਤਰੀ ਦੇ, ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਪਹੁੰਚਦੇ ਆਂਗੇ ਚਾਹ ਲੈ ਕੇ ਫਿਰ। ਲਓ ਜੀ, ਚੱਲ ਗਏ ਚਾਹ ਲੈ ਕੇ, ਤਿੰਨ ਬੋਤਲਾਂ ਹੋਊਗੀਆਂ, ਅੱਜ ਬੰਦੇ ਵੱਧ ਹੋਣਗੇ। ਦੇਖੋ ਧੁੰਦ ਚਾਰੇ ਪਾਸੇ ਖੇਤਾਂ 'ਚ। ਹੋਰ ਹਾਂਜੀ, ਇੰਨੀ ਇੰਨੀ ਮਿੱਟੀ ਕੁੱਟਤੀ ਆਪਾਂ, ਦਿਖਾ ਦਈਏ ਇੱਕ ਵਾਰੀ ਫੇਰ। ਆਹ ਕਮਰਾ ਰਹਿੰਦਾ ਸੀ ਕੱਲ੍ਹ, ਇਹ ਵੀ ਕੁੱਟਤਾ ਸੀ। ਤੇ ਆਹ ਜਿਹੜੀ ਨਾਲ ਆਪਾਂ ਥਾਂ ਛੱਡਿਆ ਗਲੀ ਜੀ, ਇੱਥੇ ਵੀ ਮਿੱਟੀ ਸਿੱਟਤੀ ਤੇ ਕੁੱਟਣ ਵਾਲੀ ਰਹਿ ਗਈ ਇਕੱਲੀ। ਅੱਜ ਆਉਣਗੇ ਉਹ, ਥੋੜ੍ਹਾ ਜਿਹਾ ਕੰਮ ਰਹਿ ਗਿਆ ਸੀ ਕੱਲ੍ਹ ਤੇ ਅੱਜ ਨਿਬੇੜ ਜਾਣਗੇ। ਆ ਪਿੱਛੇ ਵੀ ਰਹਿੰਦੀ ਹੈ ਹਜੇ ਮਿੱਟੀ, ਉਹਦੇ ਬਰਾਬਰ ਕਰਨੀ ਆ। ਕੱਲ੍ਹ ਵੀ ਸਿੱਟੀ ਗਏ ਆ, ਅੱਜ ਅੱਧੀ ਕੁ ਦਿਹਾੜੀ ਦਾ ਕੰਮ ਰਹਿ ਗਿਆ। ਮਿਸਤਰੀ ਵੀ ਪਹੁੰਚ ਜਾਣਗੇ ਅੱਜ। ਉਹ ਇੱਟਾਂ ਮੰਗਾ ਲਈਆਂ ਸੀ ਆਪਾਂ ਕੱਲ੍ਹ 2500, ਇੱਕ ਇੱਟਾਂ ਦਾ ਗੇੜਾ ਅੱਜ ਹੋਰ ਆ ਜਾਊਗਾ। ਕੇਰਾਂ ਤਾਂ ਅੱਜ ਹਜੇ DPC ਲਾਉਣਗੇ। ਆਹ ਧੋ ਧੂ ਕੇ ਆਹ ਮਿੱਟੀ ਮੁੱਟੀ ਉੱਤੇ ਲੱਗ ਗਈ ਨਾ ਰਦਿਆਂ ਦੇ, ਬਾਕੀ ਇੱਟਾਂ ਉੱਟਾਂ ਹਿੱਲ ਗਈਆਂ। ਉਤਲਾ ਰਦਾ ਤਾਂ ਹਿੱਲ ਹੀ ਜਾਂਦਾ ਹੁੰਦਾ ਲਗਭਗ। ਤੇ ਇੱਟਾਂ ਦੀ ਤਰਾਈ ਵੀ ਕਰਤੀ ਸੀ ਆਪਾਂ ਕੱਲ੍ਹ, ਤੇ ਹੋਰ ਆ ਜਾਊਗੀ 2500 ਇੱਟ ਅੱਜ। ਅੱਜ ਤਾਂ ਵੈਸੇ ਇੱਟਾਂ ਦੀ ਲੋੜ ਵੀ ਨਹੀਂ ਪੈਣੀ, ਅੱਜ ਤਾਂ DPC ਲੱਗੂਗੀ, ਉਹ ਵੀ ਪਤਾ ਨਹੀਂ ਹਜੇ ਅੱਧੀ ਦਿਹਾੜੀ ਕੱਲ੍ਹ ਦੀ ਵੀ ਲੱਗ ਸਕਦੀ ਆ। ਬਾਕੀ ਦੇਖਦੇ ਹਾਂ ਹਿਸਾਬ ਕਿਤਾਬ, ਮਿਸਤਰੀ ਆਪੇ ਦੇਖੂਗਾ। ਲਓ ਜੀ, ਧੋ ਧਵਾਈ ਸ਼ੁਰੂ ਕਰਤੀ ਆਪਾਂ। ਟੋਏ ਚੋਂ ਪਾਣੀ ਆਉਂਦਾ ਚੰਗੀ ਤਰ੍ਹਾਂ। ਆਹ ਮਿੱਟੀ ਡੱਬੀਆਂ 'ਚ ਭਰ ਗਈ ਆ, ਇਹ ਚੰਗੀ ਤਰ੍ਹਾਂ ਕੱਢਣੀ ਪੈਣੀ ਆ ਹੁਣ। ਉੱਤੇ ਕਿਉਂ ਤੁਰੀ ਜਾਣਾ, ਉੱਤੇ ਤਾਂ ਫੇਰ ਉਹ ਹੋਈ ਜਾਂਦਾ।
ਦੂਜੇ 'ਚ ਹੀ ਲਾਉਣੇ ਆ, ਦੂਜੀ ਮੱਛੀ ਲਾਵਾਂਗੇ।
ਇਹਦਾ ਚੰਗਾ ਪ੍ਰੈਸ਼ਰ ਨਾ ਹੋਊ।
ਨਾ, ਨਾ।
ਇੱਟਾਂ ਤਰਾਈ ਕਰ ਦਈਏ, ਕੱਲ੍ਹ ਵੀ ਕਰਤੀਆਂ ਸੀ ਊਂ ਤਾਂ। ਆਹ ਜਿਹੜਾ ਮਿੱਟੀ ਥੋੜ੍ਹੀ ਜਿਹੀ ਵੱਧ ਪਈ ਵੀ ਆ ਕੰਧਾਂ ਤੇ, ਇਹ ਮੱਛੀ ਮੋਟਰ ਲਾਊ ਫਿਰ ਇਹਨੂੰ। ਆਹ ਵੀ ਆਪਾਂ ਪੱਧਰ ਕਰਨਾ ਅੱਜ, ਟੋਏ ਜਿਹੇ ਪਾ ਤੇ। ਇਸ ਦਾ ਬਾਹਲਾ ਨੀਵਾਂ ਚੱਕਤਾ, ਕਿਉਂਕਿ ਇੱਧਰ ਮਿੱਟੀ ਚਾਹੀਦੀ ਹੈ ਨਾ, ਮਿੱਟੀ ਘੱਟ ਗਈ ਆਪਣੇ ਕੋਲੇ। ਮਿੱਟੀ ਆਪਾਂ ਨੂੰ ਹੋਰ ਸਟਾਉਣੀ ਪਊ ਹਜੇ। ਆਹ ਚਲੋ ਇੱਥੋਂ ਚੱਕ ਲੈਣਗੇ ਅੱਜ, ਇੱਥੇ ਪਿਆ ਹਜੇ ਟਿੱਬਾ ਜਿਹਾ ਮਿੱਟੀ ਦਾ, ਤੇ ਇੱਥੋਂ ਚੱਕ ਲੈਣਗੇ। ਬਾਕੀ ਵੱਧਦੀ ਘਟਦੀ ਆਪਾਂ ਫਿਰ ਦੇਖਾਂਗੇ, ਕੇਰਾਂ ਪਿੱਛੋਂ ਉੱਚਾ ਕਰਾ ਲਾਂਗੇ। ਲਓ ਜੀ, ਮਿੱਟੀ ਕੁੱਟਣ ਵਾਲੇ ਬੰਦੇ ਆ ਗਏ ਤੇ ਮਿਸਤਰੀ ਆਇਆ ਨਹੀਂ, ਮਿਸਤਰੀ ਇਹਨਾਂ ਨੂੰ ਛੱਡ ਗਏ ਬੰਦਿਆਂ ਨੂੰ। ਇੱਟਾਂ ਢੋਣਗੇ ਉਹ ਉੱਥੋਂ। ਇੱਥੇ ਇੱਟਾਂ ਦੀ ਟਰਾਲੀ ਹੋਰ ਵੀ ਆਉਂਦੀ ਆ। ਇੱਟਾਂ ਬਿਨਾਂ ਤਾਂ ਕੰਮ ਹੀ ਨਹੀਂ ਚੱਲਣਾ ਫਿਰ, ਤਾਂ ਕਰਕੇ ਇੱਟਾਂ ਢੋਣਗੇ, ਦੋ ਬੰਦੇ ਆ। ਇੱਧਰ ਪਾਈ ਬੈਠੇ ਧੂਈ। ਲਓ ਜੀ, ਇੱਟਾਂ ਦੀ ਟਰਾਲੀ ਆ ਗਈ ਸੀਗੀ ਅੱਜ ਤੇ ਇੱਥੇ ਇੱਟਾਂ ਸਿੱਟੀ ਜਾਂਦੇ, ਇੱਧਰ ਮਿੱਟੀ ਸਿੱਟੀ ਜਾਂਦੇ ਬੰਦੇ। ਲਓ ਜੀ, ਇੰਨੀ ਮਿੱਟੀ ਪਾਤੀ ਪਿੱਛੇ। ਇੱਧਰ ਨੀਵਾਂ ਵਾਹਵਾ ਹੋ ਗਿਆ ਨਾ।
ਪੈਣਗੇ ਤਿੰਨ ਟਰਾਲੇ ਚਾਰ, ਇਹਦਾ ਨਾਲ ਦੀ ਨਾਲ ਫੇਰੀ ਚੱਲਾਂਗੇ।
ਨਿਬੜਨ ਵਾਲਾ ਹੀ ਆ ਬਸ ਕੰਮ, ਥੋੜ੍ਹਾ ਹੀ ਰਹਿ ਗਿਆ, 10 ਕੁ ਮਿੰਟਾਂ ਦਾ।
ਦੋ ਉੱਧਰ ਪੈਣਗੇ।
ਵੀਡੀਓ ਬਾਬਾ ਭਾਈ।
ਲੈ ਵੀ ਠੇਕੇਦਾਰਾ, ਮੋਟਰਸਾਈਕਲ ਦੇ ਤਾ ਤੇਰੇ ਬੰਦਿਆਂ ਨੂੰ। ਇੰਨੀਆਂ ਇੱਟਾਂ ਰੱਖੀਆਂ ਇਹਨੇ ਅੱਜ, ਦੇਖ ਲਾ, ਇੰਨੀਆਂ ਇੱਟਾਂ ਸਿੱਟਦੇ ਆ। ਮੈਂ ਕਿਹਾ ਦਿਖਾ ਦੇਈਏ ਮਿਸਤਰੀ ਨੂੰ ਵੀ ਕਿੰਨੀਆਂ ਇੱਟਾਂ ਸਿੱਟੀਆਂ।
ਮਾੜੀ ਇਹਨਾਂ ਦੀ ਬਣਾ ਦੇ।
ਬਣਾ ਤੀ, ਮੋਟਰਸਾਈਕਲ ਮੈਂ ਕਿਹਾ ਦੇ ਤਾ।
ਵੀ ਉਹ ਜਾਂਦੇ ਟਾਈਮ ਨਾਲ ਹੀ।
ਹਾਂ।
ਸਹੀ ਗੱਲ, ਝੋਲਾ ਚੱਕ ਲਿਆ।
ਇਹ ਤਾਂ ਆਥਣੇ ਪੈਣੀ ਆ, ਉਦੋਂ ਨੂੰ ਤਾਂ ਇਹ ਘਰੇ ਵੱਜਣਗੇ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।